Punjab A M P M ਦੇਖ ਰਹੇ ਹੋ ਤੇ ਇਸ ਵਕਤ ਅਸੀਂ ਮੌਜੂਦ ਆ ਲੁਧਿਆਣਾ ਦੇ ਮਸ਼ਹੂਰ ਲਾਟਰੀ ਸੇਲਰਸ ਦੀ ਦੁਕਾਨ ਤੇ। ਸੋ ਇਸ ਵਕਤ ਅਸੀਂ ਤੁਹਾਡੇ ਲਈ ਬੇਹੱਦ ਖਾਸ ਲੈ ਕੇ ਆਏ ਆ, ਮਾਤਰ ਸੌ ਰੁਪਏ ਦੇ ਵਿੱਚ ਤੁਹਾਡੇ ਲਈ ਲਾਟਰੀ ਆ ਜੋ ਪੰਜਾਬ ਸਟੇਟ ਲੈ ਕੇ ਆਂਦੀ ਹੈ। ਉਸ ਦੀ ਜਾਣਕਾਰੀ ਇਸ video ਦੇ ਵਿੱਚ ਦੇਣ ਲੱਗੇ ਹਾਂ ਕਿ ਇਸ ਲਾਟਰੀ ਦੇ ਵਿੱਚ ਕੀ ਕੁਝ ਹੁੰਦਾ ਵੈ, ਕੀ ਕੁਝ ਖਾਸ ਹੋਵੇਗਾ ਇਸ ਲਾਟਰੀ ਦੇ ਵਿੱਚ। ਸੋ ਸਾਰੀ ਜਾਣਕਾਰੀ ਸਾਂਝੀ ਕਰ ਦੇਣੀ ਚਾਹੁੰਦੇ ਹਾਂ। ਸੋ ਪਹਿਲਾਂ ਟਿਕਟ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਟਿਕਟ ਅ, ਕਿਸ ਤਰ੍ਹਾਂ ਦੀ ਹੈ। ਸੋ ਪੰਜਾਬ ਸਟੇਟ ਡੀਅਰ ਲਾਟਰੀ, ਜੋ ਕਿ ਡੀਅਰ ਸੌ ਮੰਥਲੀ ਲਾਟਰੀ ਹੈ, ਇਸ ਦੇ ਵਿੱਚ ਕੀ ਨਤੀਜੇ ਜੋ ਕਿ ਸਤੰਬਰ ਦੇ ਮਹੀਨੇ ਚ ਆਉਣਗੇ, ਯਾਨੀ ਕਿ ਦਸ ਸਤੰਬਰ ਨੂੰ ਇਸ ਦੇ ਨਤੀਜੇ ਆਉਣਗੇ। ਔਰ ਪਹਿਲਾ ਇਨਾਮ ਜੋ ਕਿ ਬੇਹੱਦ ਖਾਸ ਰਹੇਗਾ ਕਿ ਸੌ ਰੁਪਏ ਦੀ ਟਿਕਟ ਦੇ ਵਿੱਚ ਪਹਿਲਾ ਇਨਾਮ ਤੁਹਾਨੂੰ ਪੰਦਰਾਂ ਲੱਖ ਰੁਪਏ ਦਿੱਤਾ ਜਾਵੇਗਾ। ਸੋ ਇਸ ਦੇ ਨਾਲ ਨਾਲ ਬਾਕੀ ਇਨਾਮ ਹੈ ਜੋ ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹੁੰਦੇ ਆ। ਔਰ ਇਸ ਦੇ ਵਿੱਚ ਕੀ ਸੈਕਿੰਡ ਇਨਾਮ ਹੈ ਜੋ ਕਿ ਚਾਰ ਲੱਖ ਪਝੱਤਰ ਹਜ਼ਾਰ ਟੋਟਲ ਅਮਾਉਂਟ ਬਣੇਗੀ, ਯਾਨੀ ਕਿ ਪੰਜਾਹ ਵਿਅਕਤੀਆਂ ਨੂੰ ਪਚਾਨਵੇਂ ਸੌ ਦਾ ਦੂਸਰਾ ਇਨਾਮ ਹੈ ਦਿੱਤਾ ਜਾਵੇਗਾ। ਸੋ ਬੇਹੱਦ ਖਾਸ ਬੰਪਰ ਹੈ। ਸੋ ਇਸ ਦੇ ਵਿੱਚ ਜੋ ਤੀਸਰਾ ਇਨਾਮ ਹੈ ਜੋ ਕਿ ਪੰਜਾਹ ਬੰਦਿਆਂ ਨੂੰ, ਯਾਨੀ ਕਿ ਪੰਜਾਹ ਟਿਕਟਾਂ ਦੇ ਉੱਪਰ ਦਿੱਤਾ ਜਾਵੇਗਾ ਪੰਜ ਹਜ਼ਾਰ ਰੁਪਏ ਦਾ, ਯਾਨੀ ਕਿ ਤੁਸੀਂ ਇਸੇ ਵਿੱਚ ਜੇਕਰ ਸੌ ਰੁਪਏ ਲਗਾਉਂਦੇ ਹੋ ਤਾਂ ਕਾਫੀ ਹਜ਼ਾਰਾਂ ਦੇ ਲੱਖਾਂ ਦੇ ਇਨਾਮ ਤੁਸੀਂ ਜਿੱਤ ਸਕਦੇ ਹੋ। ਸੋ ਹੋਰ ਦੱਸ ਦਿੰਦੇ ਆ ਕਿ ਬਾਕੀ ਇਨਾਮ ਇਸ ਦੇ ਵਿੱਚ ਕਿਹੜੇ ਕਿਹੜੇ ਨੇ। ਬਾਕੀ ਇਸ ਦੇ ਵਿੱਚ ਜੋ ਚੌਥਾ ਇਨਾਮ ਹੈ ਉਹ ਵੀ ਦੋ ਹਜ਼ਾਰ ਰੁਪਏ ਦਾ ਵਾ, ਉਹ ਵੀ ਪੰਜਾਹ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਪੰਜਵਾਂ ਇਨਾਮ ਇੱਕ ਹਜ਼ਾਰ ਰੁਪਏ ਦਾ, ਉਹ ਵੀ ਪੰਜਾਹ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਸੋ ਹਜ਼ਾਰਾਂ ਦੇ ਇਨਾਮ ਨੇ ਅ, ਜੋ ਕਿ ਪ- ਪ- ਨੌ ਹਜ਼ਾਰ ਪੰਜ ਸੌ, ਪੰਜ ਪੰਜ ਹਜ਼ਾਰ, ਦੋ ਹਜ਼ਾਰ, ਇੱਕ ਹਜ਼ਾਰ, ਉਸ ਤੋਂ ਬਾਅਦ ਫਿਰ ਪੰਜ ਸੌ ਰੁਪਏ ਦਾ ਇਨਾਮ ਜੋ ਕਿ ਅਖੀਰਲਾ ਦੋ ਹਜ਼ਾਰ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਸੋ ਬੇਹੱਦ ਖਾਸ ਲੋਟਰੀ ਹੈ। ਸੋ ਜੇਕਰ ਤੁਸੀਂ ਆਪਣੀ ਕਿਸਮਤ ਇਸ ਵਿੱਚ ਅਜ਼ਮਾਉਣਾ ਚਾਹੁੰਦੇ ਹੋ ਤਾਂ ਅਜ਼ਮਾ ਸਕਦੇ ਹੋ। ਪੰਜਾਬ ਸਟੇਟ ਡੀਓ ਲੋਟਰੀ ਦੀ ਮੰਥਲੀ ਸੌ, ਯਾਨੀ ਕਿ ਸੌ ਰੁਪਏ ਦੇ ਵਿੱਚ ਤੁਸੀਂ ਪਹਿਲਾ ਇਨਾਮ ਪੰਦਰਾਂ ਲੱਖ ਰੁਪਏ ਦਾ ਜਿੱਤ ਸਕਦੇ ਹੋ। ਸੋ ਬੇਹੱਦ ਖਾਸ ਹੈ। ਜੇਕਰ ਤੁਸੀਂ ਇਸ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ ਤੁਹਾਨੂੰ ਬੇਹੱਦ ਖਾਸ ਮੌਕਾ ਮਿਲੇਗਾ, ਕਿਉਂਕਿ ਇਸ ਦੇ ਵਿੱਚ ਕਾਫੀ ਘੱਟ ਕੀਮਤ ਦੇ ਵਿੱਚ ਤੁਹਾਨੂੰ ਪਹਿਲਾ ਇਨਾਮ ਨਿਕਲ ਜਾਵੇਗਾ। ਸੋ ਇਹ ਪੰਜਾਬ ਸਟੇਟ ਡੀਅਰ ਸੌ ਮੰਥਲੀ ਇਸ ਦਾ ਨਾਮ ਹੈ ਲੋਟਰੀ ਦਾ। ਸੋ ਜੇਕਰ ਤੁਸੀਂ ਇਸ ਨੂੰ ਖਰੀਦਦੇ ਹੋ ਤਾਂ ਇੱਕ ਤਾਂ ਤੁਹਾਡੇ ਪੈਸੇ ਬੇਹੱਦ ਘੱਟ ਲੱਗਣਗੇ, ਦੂਸਰਾ ਜੋ ਸਭ ਤੋਂ ਖਾਸ ਗੱਲ ਹੈ ਕਿ ਇਸ ਦੇ ਵਿੱਚ ਜੋ ਪਹਿਲਾ ਇਨਾਮ ਪੰਦਰਾਂ ਲੱਖ ਰੁਪਏ ਦਾ, ਯਾਨੀ ਕਿ ਤੁਸੀਂ ਸਿਰਫ ਸੌ ਰੁਪਏ ਦੇਣਾ ਵਾ ਔਰ ਤੁਹਾਨੂੰ ਪੰਦਰਾਂ ਲੱਖ ਮਿਲ ਸਕਦੇ ਨੇ। ਯਾਨੀ ਕਿ ਅ, ਕਿਸਮਤ ਜੇਕਰ ਅਜ਼ਮਾਣੀ ਹੋਵੇ ਤਾਂ ਬੇਹੱਦ ਖਾਸ ਇਹ ਆਪਸ਼ਨ ਬਣ ਜਾਂਦੀ ਹੈ। ਸੋ ਕਿਉਂਕਿ ਅਕਸਰ ਲੋਕ ਇਹ ਸੁਪਨਾ ਜ਼ਰੂਰ ਦੇਖਦੇ ਨੇ ਕਿ ਰਾਤੋਂ ਰਾਤ ਅਮੀਰ ਹੋ ਜਾਣ, ਰਾਤੋਂ ਰਾਤ ਕਰੋੜਪਤੀ ਬਣ ਜਾਣ। ਅਕਸਰ ਤੁਸੀਂ ਦੇਖਿਆ ਵੀ ਹੋਵੇਗਾ ਕਿ ਲੋਕ ਕਹਿੰਦੇ ਨੇ ਕਿ ਰਾਹ ਜਾਂਦਿਆਂ ਉਹਨਾਂ ਦਾ ਦਿਲ ਕੀਤਾ, ਟਿਕਟ ਖਰੀਦੀ ਲੋਟਰੀ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਇਨਾਮ ਲੱਗ ਗਿਆ। ਸੋ ਚਮਤਕਾਰ ਜ਼ਰੂਰ ਦੇਖਣ ਨੂੰ ਮਿਲਦੇ ਨੇ, ਕਿਸਮਤ ਲੋਕਾਂ ਦੀ ਜ਼ਰੂਰ ਬਦਲਦੀ ਹੈ। ਸੋ ਤੁਸੀਂ ਵੀ ਆਪਣੇ ਜੇਬ ਖਰਚੇ ਨੂੰ ਧਿਆਨ 'ਚ ਰੱਖਦੇ ਹੋਏ ਲੋਟਰੀ ਪਾ ਸਕਦੇ ਹੋ ਔਰ ਆਪਣੀ ਕਿਸਮਤ ਹੈ ਅਜ਼ਮਾ ਸਕਦੇ ਹੋ। ਮਾਤਰ ਸੌ ਰੁਪਏ ਦੇ ਵਿੱਚ ਤੁਹਾਡੇ ਲਈ ਲੋਟਰੀ ਆ ਜੋ ਪੰਜਾਬ ਸਟੇਟ ਲੈ ਕੇ ਆਂਦੀ ਹੈ, ਉਸ ਦੀ ਜਾਣਕਾਰੀ ਇਸ video ਦੇ ਵਿੱਚ ਦੇਣ ਲੱਗੇ ਹਾਂ ਕਿ ਇਸ ਲੋਟਰੀ ਦੇ ਵਿੱਚ ਕੀ ਕੁਝ ਹੁੰਦਾ ਵੈ, ਕੀ ਕੁਝ ਖਾਸ ਹੋਵੇਗਾ ਇਸ ਲੋਟਰੀ ਦੇ ਵਿੱਚ। ਸੋ ਸਾਰੀ ਜਾਣਕਾਰੀ ਸਾਂਝੀ ਕਰ ਦੇਣੀ ਚਾਹੁੰਦੇ ਹਾਂ। ਸੋ ਪਹਿਲਾਂ ਟਿਕਟ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਟਿਕਟ ਅ, ਕਿਸ ਤਰ੍ਹਾਂ ਦੀ ਹੈ। ਸੋ ਪੰਜਾਬ ਸਟੇਟ ਡੀਅਰ ਲਾਟਰੀ, ਜੋ ਕਿ ਡੀਅਰ ਸੌ ਮੰਥਲੀ ਲਾਟਰੀ ਹੈ, ਇਸ ਦੇ ਵਿੱਚ ਕੀ ਨਤੀਜੇ ਜੋ ਕਿ ਸਤੰਬਰ ਦੇ ਮਹੀਨੇ ਚ ਆਉਣਗੇ, ਯਾਨੀ ਕਿ ਦਸ ਸਤੰਬਰ ਨੂੰ ਇਸ ਦੇ ਨਤੀਜੇ ਆਉਣਗੇ। ਔਰ ਪਹਿਲਾ ਇਨਾਮ ਜੋ ਕਿ ਬੇਹੱਦ ਖਾਸ ਰਹੇਗਾ ਕਿ ਸੌ ਰੁਪਏ ਦੀ ਟਿਕਟ ਦੇ ਵਿੱਚ ਪਹਿਲਾ ਇਨਾਮ ਤੁਹਾਨੂੰ ਪੰਦਰਾਂ ਲੱਖ ਰੁਪਏ ਦਿੱਤਾ ਜਾਵੇਗਾ। ਸੋ ਇਸ ਦੇ ਨਾਲ ਨਾਲ ਬਾਕੀ ਇਨਾਮ ਹੈ ਜੋ ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹੁੰਦੇ ਆ। ਔਰ ਇਸ ਦੇ ਵਿੱਚ ਕੀ ਸੈਕਿੰਡ ਇਨਾਮ ਹੈ ਜੋ ਕਿ ਚਾਰ ਲੱਖ ਪਚੱਤਰ ਹਜ਼ਾਰ ਟੋਟਲ ਅਮਾਉਂਟ ਬਣੇਗੀ, ਯਾਨੀ ਕਿ ਪੰਜਾਹ ਵਿਅਕਤੀਆਂ ਨੂੰ ਪਚਾਨਵੇਂ ਸੌ ਦਾ ਦੂਸਰਾ ਇਨਾਮ ਹੈ ਦਿੱਤਾ ਜਾਵੇਗਾ। ਸੋ ਬੇਹੱਦ ਖਾਸ ਬੰਪਰ ਹੈ। ਸੋ ਇਸ ਦੇ ਵਿੱਚ ਜੋ ਤੀਸਰਾ ਇਨਾਮ ਹੈ ਜੋ ਕਿ ਪੰਜਾਹ ਬੰਦਿਆਂ ਨੂੰ, ਯਾਨੀ ਕਿ ਪੰਜਾਹ ਟਿਕਟਾਂ ਦੇ ਉੱਪਰ ਦਿੱਤਾ ਜਾਵੇਗਾ ਪੰਜ ਹਜ਼ਾਰ ਰੁਪਏ ਦਾ, ਯਾਨੀ ਕਿ ਤੁਸੀਂ ਇਸ ਦੇ ਵਿੱਚ ਜੇਕਰ ਸੌ ਰੁਪਏ ਲਗਾਉਂਦੇ ਹੋ ਤਾਂ ਕਾਫੀ ਹਜ਼ਾਰਾਂ ਦੇ ਲੱਖਾਂ ਦੇ ਇਨਾਮ ਤੁਸੀਂ ਜਿੱਤ ਸਕਦੇ ਹੋ। ਸੋ ਹੋਰ ਦੱਸ ਦਿੰਦੇ ਆ ਕਿ ਬਾਕੀ ਇਨਾਮ ਇਸ ਦੇ ਵਿੱਚ ਕਿਹੜੇ ਕਿਹੜੇ ਨੇ। ਬਾਕੀ ਇਸ ਦੇ ਵਿੱਚ ਜੋ ਚੌਥਾ ਇਨਾਮ ਹੈ ਉਹ ਵੀ ਦੋ ਹਜ਼ਾਰ ਰੁਪਏ ਦਾ ਵਾ, ਉਹ ਵੀ ਪੰਜਾਹ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਪੰਜਵਾਂ ਇਨਾਮ ਇੱਕ ਹਜ਼ਾਰ ਰੁਪਏ ਦਾ, ਉਹ ਵੀ ਪੰਜਾਹ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਸੋ ਹਜ਼ਾਰਾਂ ਦੇ ਇਨਾਮ ਨੇ ਅ, ਜੋ ਕਿ ਨੌ ਹਜ਼ਾਰ ਪੰਜ ਸੌ, ਪੰਜ ਪੰਜ ਹਜ਼ਾਰ, ਦੋ ਹਜ਼ਾਰ, ਇੱਕ ਹਜ਼ਾਰ, ਉਸ ਤੋਂ ਬਾਅਦ ਫਿਰ ਪੰਜ ਸੌ ਰੁਪਏ ਦਾ ਇਨਾਮ ਜੋ ਕਿ ਅਖੀਰਲਾ ਦੋ ਹਜ਼ਾਰ ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਸੋ ਬੇਹੱਦ ਖਾਸ ਲੋਟਰੀ ਹੈ। ਸੋ ਜੇਕਰ ਤੁਸੀਂ ਆਪਣੀ ਕਿਸਮਤ ਇਸ ਵਿੱਚ ਅਜ਼ਮਾਉਣਾ ਚਾਹੁੰਦੇ ਹੋ ਤਾਂ ਅਜ਼ਮਾ ਸਕਦੇ ਹੋ। ਪੰਜਾਬ ਸਟੇਟ ਡੀਓ ਲੋਟਰੀ ਦੀ ਮੰਥਲੀ ਸੌ, ਯਾਨੀ ਕਿ ਸੌ ਰੁਪਏ ਦੇ ਵਿੱਚ ਤੁਸੀਂ ਪਹਿਲਾ ਇਨਾਮ ਪੰਦਰਾਂ ਲੱਖ ਰੁਪਏ ਦਾ ਜਿੱਤ ਸਕਦੇ ਹੋ। ਸੋ ਬੇਹੱਦ ਖਾਸ ਹੈ। ਜੇਕਰ ਤੁਸੀਂ ਇਸ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ ਤੁਹਾਨੂੰ ਬੇਹੱਦ ਖਾਸ ਮੌਕਾ ਮਿਲੇਗਾ, ਕਿਉਂਕਿ ਇਸ ਦੇ ਵਿੱਚ ਕਾਫੀ ਘੱਟ ਕੀਮਤ ਦੇ ਵਿੱਚ ਤੁਹਾਨੂੰ ਪਹਿਲਾ ਇਨਾਮ ਨਿਕਲ ਜਾਵੇਗਾ। ਸੋ ਇਹ ਪੰਜਾਬ ਸਟੇਟ ਡੀਅਰ ਸੌ ਮੰਥਲੀ ਇਸ ਦਾ ਨਾਮ ਹੈ ਲੋਟਰੀ ਦਾ। ਸੋ ਜੇਕਰ ਤੁਸੀਂ ਇਸ ਨੂੰ ਖਰੀਦਦੇ ਹੋ ਤਾਂ ਇੱਕ ਤਾਂ ਤੁਹਾਡੇ ਪੈਸੇ ਬੇਹੱਦ ਘੱਟ ਲੱਗਣਗੇ, ਦੂਸਰਾ ਜੋ ਸਭ ਤੋਂ ਖਾਸ ਗੱਲ ਹੈ ਕਿ ਇਸ ਦੇ ਵਿੱਚ ਜੋ ਪਹਿਲਾ ਇਨਾਮ ਪੰਦਰਾਂ ਲੱਖ ਰੁਪਏ ਦਾ, ਯਾਨੀ ਕਿ ਤੁਸੀਂ ਸਿਰਫ ਸੌ ਰੁਪਏ ਦੇਣਾ ਵਾ ਔਰ ਤੁਹਾਨੂੰ ਪੰਦਰਾਂ ਲੱਖ ਮਿਲ ਸਕਦੇ ਨੇ। ਯਾਨੀ ਕਿ ਅ, ਕਿਸਮਤ ਜੇਕਰ ਅਜ਼ਮਾਣੀ ਹੋਵੇ ਤਾਂ ਬੇਹੱਦ ਖਾਸ ਇਹ ਆਪਸ਼ਨ ਬਣ ਜਾਂਦੀ ਹੈ। ਸੋ ਕਿਉਂਕਿ ਅਕਸਰ ਲੋਕ ਇਹ ਸੁਪਨਾ ਜ਼ਰੂਰ ਦੇਖਦੇ ਨੇ ਕਿ ਰਾਤੋਂ ਰਾਤ ਅਮੀਰ ਹੋ ਜਾਣ, ਰਾਤੋਂ ਰਾਤ ਕਰੋੜਪਤੀ ਬਣ ਜਾਣ। ਅਕਸਰ ਤੁਸੀਂ ਦੇਖਿਆ ਵੀ ਹੋਵੇਗਾ ਕਿ ਲੋਕ ਕਹਿੰਦੇ ਨੇ ਕਿ ਰਾਹ ਜਾਂਦਿਆਂ ਉਹਨਾਂ ਦਾ ਦਿਲ ਕੀਤਾ, ਟਿਕਟ ਖਰੀਦੀ ਲੋਟਰੀ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਇਨਾਮ ਲੱਗ ਗਿਆ। ਸੋ ਚਮਤਕਾਰ ਜ਼ਰੂਰ ਦੇਖਣ ਨੂੰ ਮਿਲਦੇ ਨੇ, ਕਿਸਮਤ ਲੋਕਾਂ ਦੀ ਜ਼ਰੂਰ ਬਦਲਦੀ ਹੈ। ਸੋ ਤੁਸੀਂ ਵੀ ਆਪਣੇ ਜੇਬ ਖਰਚੇ ਨੂੰ ਧਿਆਨ 'ਚ ਰੱਖਦੇ ਹੋਏ ਲੋਟਰੀ ਪਾ ਸਕਦੇ ਹੋ ਔਰ ਆਪਣੀ ਕਿਸਮਤ ਹੈ ਅਜ਼ਮਾ ਸਕਦੇ ਹੋ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।